ਸੱਜਣੋ, ਭਰੋਸਾ ਕਰਦੇ ਬਹੁਤ ਹੁਸ਼ਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਮਿਸ਼ਰੀ ਅਤੇ ਫਟਕੜੀ ਦੇ ਵਿੱਚ ਬਹੁਤਾ ਫਰਕ ਨਹੀਂ ਹੁੰਦਾ। ਕਿਹੜਾ ਇਨਸਾਨ ਫਟਕੜੀ ਹੈ ਤੇ ਕਿਹੜਾ ਇਨਸਾਨ ਮਿਸ਼ਰੀ ਹੈ, ਇਹ ਕੋਈ ਜ਼ਿਆਦਾ ਫਰਕ ਵਾਲੀ ਗੱਲ ਨਹੀਂ ਹੁੰਦੀ। ਇਸ ਲਈ ਸਾਨੂੰ ਇੱਕ ਚੰਗੀ ਪਾਰਖੂ ਅੱਖ ਚਾਹੀਦੀ ਹੈ, ਤਾਂ ਕਿ ਅਸੀਂ ਕਿਸੇ ਤੇ ਭਰੋਸਾ ਕਰਨ ਤੋਂ ਪਹਿਲਾਂ ਇਹ ਪਰਖ ਸਕੀਏ, ਕਿਉਂਕਿ ਫਟਕੜੀ ਵਰਗੇ ਇਨਸਾਨ ਕਦੇ ਵੀ ਤੁਹਾਡੇ ਭਰੋਸੇ ਦੇ ਲਾਇਕ ਨਹੀਂ ਹੁੰਦੇ। ਉਹ ਹਮੇਸ਼ਾ ਤੁਹਾਡੀ ਜ਼ਿੰਦਗੀ ਦੇ ਵਿੱਚ ਕੜਤੋਂ ਹੀ ਫੈਲਾਉਣਗੇ, ਹਮੇਸ਼ਾ ਤੁਹਾਨੂੰ ਕਿਤੇ ਨਾ ਕਿਤੇ ਨਿਰਾਸ਼ ਕਰਨਗੇ, ਤੁਹਾਡੇ ਕੀਤੇ ਗਏ ਭਰੋਸੇ ਦਾ ਨਾਜਾਇਜ਼ ਫਾਇਦਾ ਉਠਾਉਣਗੇ, ਤੁਹਾਨੂੰ ਜ਼ਿੰਦਗੀ ਵਿੱਚ ਐਸਾ ਧੱਕਾ ਮਾਰਨਗੇ ਕਿ ਤੁਸੀਂ ਸਹਿਣ ਨਹੀਂ ਕਰ ਸਕੋਗੇ।